ਨਾ ਤੇਰਾ ਡਿਪੂ ਦਾ ਕੀ ਨਾਂ ਡਿਪੂ ਦਾ ਤੁਹਾਡੇ ਦਾ?
ਅਗਰਵਾਲ ਗੰਨਾ ਭੰਡਾਰ ਜੀ।
ਅਗਰਵਾਲ, ਅਗਰਵਾਲ ਡਿਪੂ ਵਾਲੇ ਆ ਦੇਖੋ ਜੀ, ਰੁਪਈਏ ਲੈ ਰਹੇ ਲੋਕਾਂ ਕੋਲੋਂ, ਨਾਲ ਲੇਬਰ ਕਹਿੰਦੇ ਦਿਓ, ਕਿਸੇ ਢੰਗ ਦੇ ਵਿੱਚ ਵੀ ਹੋਣ ਰੁਪਈਏ ਕਮਾ ਰਹੇ ਆ।
ਮੈਂ ਨਹੀਂ ਲੈ ਜੀ ਮਜ਼ਦੂਰੀ
ਦੂਜੀ ਗੱਲ, ਆਹ ਬੋਰੀ ਦਾ ਵਜਨ ਵਿੱਚੋਂ ਕੱਢਦੇ ਆ ਕਿ ਨਹੀਂ?
ਕੱਢਦੇ ਆ ਜੀ।
ਕਿੱਦਾਂ ਨਹੀਂ ਕੱਢਦੇ? ਕੁਝ ਇੱਧਰ ਆਓ ਮੁੰਡਿਓ, ਦੱਸੋ ਜੀ, ਕੱਢਦੇ ਆ ਕਿ ਨਹੀਂ ਕੱਢਦੇ?
ਦੱਸੋ ਜੀ, ਬੋਲੋ
ਕੱਢਦੇ ਆ ਕਿ ਨਹੀਂ ਕੱਢਦੇ? ਕੱਢਦੇ ਆ ਕਿ ਨਹੀਂ ਕੱਢਦੇ?
ਤੁਹਾਨੂੰ ਵਜਨ ਵਿੱਚ ਦਿੰਦੇ ਫਾਲਤੂ ਇਹਦਾ ਤੋਲ ਕੇ।
ਇਹਦਾ ਸੱਤ ਸੌ ਗ੍ਰਾਮ ਜ਼ਿਆਦਾ ਦਿੰਦੇ ਆ ਕਿ ਨਹੀਂ ਦਿੰਦੇ ਆ ਕਿ ਨਹੀਂ? ਸੱਤ ਸੌ ਗ੍ਰਾਮ
ਬੋਰੀ ਦਾ ਸੱਤ ਸੌ ਗ੍ਰਾਮ ਵੱਧ ਤੁਹਾਨੂੰ ਨਹੀਂ ਦਿੰਦੇ ਜੀ, ਨਹੀਂ ਦਿੰਦੇ। ਆਹ ਦੱਸ ਇੱਧਰ ਕਦੇ ਨਹੀਂ ਦਿੰਦੇ।
ਵੱਧ ਦਿੰਦੇ ਆ ਕਿ ਨਹੀਂ? ਹੈ ਨਹੀਂ ਦਿੰਦੇ, ਨਹੀਂ ਦਿੰਦੇ। ਇਹ ਵੀ ਨਹੀਂ ਦਿੰਦੇ ਤੁਸੀਂ, ਇਹ ਵੀ ਇਹ ਬੰਦੇ ਨਹੀਂ ਲੈਂਦੇ, ਇਹ ਵੀ ਬੰਦੇ ਨਹੀਂ ਦਿੰਦੇ।
ਖਿੰਡੇ ਸਾਹਿਬ ਜੀ, ਖਿੰਡਾ ਸਾਹਿਬ, ਗੱਡੀ ਉਹ ਗੱਡੀ
ਤੁਸੀਂ ਚੋਰੀ ਕਰਨੋਂ ਹਟ ਜਾਓ ਲਾਲਾ ਜੀ, ਡਿਪੂ ਕੈਂਸਲ ਹੋ ਜਾਊਗਾ।
ਅਸੀਂ ਕੰਮ ਨਹੀਂ
ਪਲੀਜ਼ ਚੋਰੀ ਕਰਨੋਂ ਹਟ ਜਾਓ, ਡਿਪੂ ਕੈਂਸਲ ਹੋ ਜਾਊਗਾ। ਨਹੀਂ ਤੇ
ਆ ਉਹ ਨਹੀਂ ਕਰਦੇ ਜੀ, ਨਹੀਂ ਕਰਦੇ।
ਅੱਗੇ ਕੀਤੀ ਆ, ਅੱਗੇ ਕੀਤੀ ਆ ਤੁਸੀਂ, ਫਿਰ ਇਹਦਾ ਮਤਲਬ ਇੱਕ ਮਿੰਟ ਪਿੱਛੇ ਜਾ, ਪਿੱਛੇ ਹੋ ਜਾ ਥੋੜ੍ਹਾ ਜਿਹਾ, ਪਿੱਛੇ ਹੋਰ ਪਿੱਛੇ ਹੋ ਜਾ। ਅੱਗੇ ਕੀਤੀ ਆ ਤੁਸੀਂ, ਅੱਗੇ ਕੀਤੀ, ਬੋਰੀ ਕੱਟੀ ਕਿ ਨਹੀਂ ਕੱਟੀ ਅੱਗੇ?
ਨਹੀਂ, ਮੈਂ ਮਜ਼ਦੂਰੀ ਕਈ ਕੱਟ ਦਿੰਦੇ, ਕਈ ਨਹੀਂ ਕੱਟਦੇ ਜੀ।
ਕਿਉਂ ਕਈ ਕਿਉਂ? ਸੱਤ ਸੌ ਗ੍ਰਾਮ ਕਿੰਨੇ ਦੀ ਬਣਦੀ? ਪੰਦਰਾਂ ਰੁਪਈਆਂ ਦੀ। ਸੱਤ ਸੌ ਗ੍ਰਾਮ ਪੰਦਰਾਂ ਰੁਪਈਆਂ ਦੀ ਕਣਕ ਬਣਦੀ ਆ।
ਅੱਛਾ, ਇਹ ਗੱਲ ਕਰ
ਪੰਦਰਾਂ ਰੁਪਈਆਂ ਦੀ ਕਣਕ ਹਰ ਇੱਕ ਮਿੰਟ, ਇੱਕ ਮਿੰਟ ਗੱਲ ਸੁਣ ਲਓ, ਪਹਿਲਾਂ ਮੇਰੀ ਗੱਲ ਸੁਣ ਲਓ।
ਕਿਆ ਆਪਾਂ ਦੋ
ਆਹ ਰੁਪਈਏ ਕਿਹਨੇ ਕੱਟੇ ਆ?
ਕਿੰਨੇ ਇਹ ਇਹਨੇ ਮਜ਼ਦੂਰੀ ਲਈ ਤੁਸੀਂ ਲਈ ਆ ਮਹਾਰਾਜ, ਸਾਹਮਣੇ ਨਾ ਬੋਲੋ।
ਆਹ ਰੁਪਈਏ ਤੁਹਾਡੇ ਸਾਹਮਣੇ ਲੈ ਰਹੇ, ਤੁਸੀਂ ਲੈ, ਤੁਸੀਂ ਲੈ ਲਿਆ। ਪੁਲਿਸ ਨੂੰ ਫੋਨ ਮਾਰ, ਫੋਨ ਕਰ ਹੁਣੇ ਥਾਣੇ, ਥਾਣੇ ਫੋਨ ਕਰ ਹੁਣੇ, ਫੋਨ ਕਰ ਥਾਣੇ। ਇੱਕ ਮਿੰਟ ਚ ਆ ਜਾ, ਦੋ ਮਿੰਟ ਚ
ਕਾਹਦੇ ਵਾਸਤੇ? ਅਰੇ ਆਪਾਂ ਵਾਪਸ ਕਰਦੇ ਫਿਰ ਤਾਂ ਦੇਖੋ ਹੈ ਨਹੀਂ
ਇੱਕ ਮਿੰਟ, ਹੁਣੇ ਦੋ ਮਿੰਟ
ਹੈ, ਆਪਾਂ ਵਾਪਸ ਕਰਦੇ ਫਿਰ
ਵਾਪਸ ਕਰਦੇ ਕਿਉਂ ਲੈਨੇ ਆ?
ਹੁਣ ਨਹੀਂ ਲੈਂਦੇ ਜੀ।
ਬੋਰੀ ਕਿਉਂ ਤੋਲਦੇ ਆ? ਬੋਰੀ ਗਰੀਬਾਂ ਦਾ ਖੂਨ ਕਿਉਂ ਪੀਂਦੇ ਆ? ਅਸੀਂ ਕਿਹਾ ਕਿ ਸਾਨੂੰ ਦਸ ਰੁਪਈਏ ਦਿਓ ਤੁਸੀਂ, ਦੱਸੋ ਮੈਨੂੰ ਇਹਨਾਂ ਦਾ ਖੂਨ ਕਿਉਂ ਪੀਂਦੇ ਫਿਰ? ਜੇ ਇਹ ਇਹ ਤੁਸੀਂ ਨਹੀਂ ਕਰਦੇ
ਮੈਂ ਮੈਂ ਗੱਲ ਤਾਂ ਸੁਣੋ ਹੁਣ।
ਸਰਕਾਰ ਮੁਫਤ ਦਸ ਦਸ ਰੁਪਏ
ਮਾਰ ਬਾਜ ਯਾਰ, ਪਤਾ ਕਰੋ ਇਹਨਾਂ ਦੇ।
ਓਏ ਓਏ ਬਾਊ ਜੀ, ਮੇਰੀ ਗੱਲ ਤਾਂ ਸੁਣੋ। ਹੁਣ ਕਿਹੜੇ ਸਾਨੂੰ ਭਾਈ ਜੀ ਦੋ ਸੌ ਇੱਕ ਸੌ ਓਏ ਇੱਕ ਇੱਕ ਸੌ ਛਿਆਨਵੇਂ ਕੁਇੰਟਲ ਬਣੇ ਵਾ ਬੋਰੀ ਆਈ ਆ, ਉਹਨੇ ਦੋ ਸੌ ਕੁਇੰਟਲ ਕੱਟੇ ਆ।
ਦੋ ਮਿੰਟ ਚ ਆ ਜਾਓਗੇ, ਦੋ ਮਿੰਟ। ਸਾਡਾ ਕੋਈ ਮਤਲਬ ਨਹੀਂ ਉਹਦੇ ਵਿੱਚ, ਸਾਡਾ ਮਤਲਬ ਤੀਹ ਕਿਲੋ, ਸਾਡਾ ਮਤਲਬ ਆ ਤੀਹ ਕਿਲੋ ਹਰ ਬੰਦੇ ਨੂੰ ਮਿਲਣੇ ਚਾਹੀਦੇ ਆ।
ਸਤਿ ਸ਼੍ਰੀ ਅਕਾਲ ਸਰ ਜੀ, ਧਰਮਿੰਦਰ ਬੋਲਦਾ ਆਮ ਆਦਮੀ ਪਾਰਟੀ ਤੋਂ, ਰਤਨ ਸਿੰਘ ਕਾਕਾ ਸਾਹਿਬ। ਮੈਂ ਕਿਹਾ ਠੀਕ ਬਾਗ ਵਾਲੇ ਮਹੱਲੇ ਮੁਲਾਜ਼ਮ ਭੇਜੋ, ਭਾਵੇਂ ਆਪ ਹੀ ਆ ਜਾਓ।
ਤੁਹਾਨੂੰ ਖੂਨ ਪੀਣਾ ਤੁਸੀਂ ਪੀਂਦੇ ਰਹੇ, ਖੂਨ ਪੀਣਾ ਤੁਹਾਨੂੰ ਆਦਤ ਨਹੀਂ ਹਟਦੀ।
ਸ਼ਾਹਕੋਟ, ਸ਼ਾਹਕੋਟ, ਹਾਂਜੀ, ਬਾਗ ਵਾਲਾ ਮਹੱਲਾ ਜਿੱਥੇ ਜਿੱਥੇ ਡੀਪੂ ਆ ਬਾਗ ਵਾਲੇ ਮਹੱਲੇ, ਉੱਥੇ ਆਏ ਹੋਏ ਆ,
ਚੌਂ ਜਣਿਆਂ ਦੀ ਅਠਾਸੀ ਕਿਲੋ ਆ,
ਅਠਾਸੀ ਕਿਲੋ ਹੋ ਨਹੀਂ ਸਕਦੀ ਜੀ।
ਉੱਥੇ ਆਏ ਹੋਏ ਆ ਤੇ ਸਰਦਾਰ ਸਾਹਿਬ ਨੇ ਬੁਲਾਇਆ ਵਾ, ਕਹਿੰਦੇ
ਅਠਾਸੀ ਨੰਬਰ
ਮੈਂ
ਆ
ਠੀਕ ਆ, ਕੋਈ ਨਹੀਂ।
ਹਾਂ, ਦੋ ਮਿੰਟ ਚ ਆ ਜਾਓ ਸਾਡੇ ਕੋਲ, ਅਸੀਂ ਅੱਗੇ ਜਾਣਾ ਮਾੜਾ ਜਿਹਾ।
ਆ ਜਾਇਜ਼ ਆ, ਆ ਜਾਇਜ਼ ਆ ਕਿ ਨਜਾਇਜ਼ ਆ?
ਓਕੇ।
ਆ ਜਾਇਜ਼ ਆ ਕਿ ਨਜਾਇਜ਼ ਆ?
ਦਸ ਰੁਪਏ
ਜੇ ਉਹਨੇ ਮੁੰਡੇ ਨੇ ਕਹਿਤਾ ਵੀ ਚਲੋ ਠੀਕ ਆ, ਆ ਜਾਇਜ਼ ਆ ਕਿ ਨਜਾਇਜ਼ ਆ? ਜਿਹੜੇ ਤੁਸੀਂ ਰੁਪਈਏ ਫੜਦੇ ਆ, ਜਾਇਜ਼ ਆ ਕਿ ਨਜਾਇਜ਼?
ਆ
ਇਹ ਜਾਇਜ਼ ਆ?
ਨਹੀਂ।
ਨਹੀਂ ਨਾ, ਫਿਰ ਨਜਾਇਜ਼। ਇੱਕ ਮਿੰਟ, ਜਾਇਜ਼ ਔਰ ਨਜਾਇਜ਼?
ਉਹ ਸੁਣੋ ਸੁਣੋ।
ਨਜਾਇਜ਼ ਕਿ ਜਾਇਜ਼?
ਬਹੁਤ ਹੀ ਪਹਿਲਾਂ।
ਉਹ ਪਰੇ ਕਰਦੇ ਆ। ਜਾਇਜ਼ ਕਿ ਨਜਾਇਜ਼? ਆ ਜਿਹੜਾ ਆ ਜਿਹੜੀ ਸੱਤ ਸੌ ਬੋਰੀ ਜਿਹੜੀ ਆ ਕੱਢਦੇ ਨਿਕੇ, ਇਹ ਜਾਇਜ਼ ਕਿ ਨਜਾਇਜ਼?
ਤੁਸੀਂ ਮਾੜਾ ਜਿਹਾ
ਸਾਡੀ ਵਾਰੀ।
ਅਜੇ ਦੋ ਮਿੰਟ ਰੁਕ ਜਾ, ਵਾਰੀ ਨੂੰ ਕੋਈ ਤੇਰੀ ਆਊਗੀ, ਇੱਥੇ ਰੁਕ ਜਾ ਦੋ ਮਿੰਟ। ਆਜੂ ਵਾਰੀ ਤੇਰੀ। ਬਹੁਤ ਕੁਝ ਸੁਣਾ ਵਾ।
ਚੀਜ਼ ਮਿਲਣੀ ਤੇ ਮਿਲਣੀ ਮਿਲਣੀ ਆ, ਉਹ ਥੋੜੀ ਜਾਂਦੀ। ਉਹ ਜਿਹੜੀ ਕਣਕ ਤੈਨੂੰ ਮਿਲਣੀ ਤੇ ਮਿਲਣੀ ਜਾਣੀ ਆ, ਉਹਨਾਂ ਦਾ ਉਹ ਤੇ ਮਿਲਣੀ ਮਿਲਣੀ ਆ।
ਲੱਗੇ ਉਹ ਕਣਕ ਮਿਲੂਗੀ।
ਕਣਕ ਤੇ ਮਿਲਣੀ ਮਿਲਣੀ ਆ।
ਤੁਹਾਡੇ ਕਰਕੇ ਆਏ ਆ ਉਹ।
ਇਹ ਕਣਕਾਂ ਤੁਹਾਨੂੰ ਮਿਲਣਗੀਆਂ ਤੁਹਾਡੇ ਵਾਸਤੇ ਸਾਰੀ ਕਣਕ।
ਹਾਂ।
ਇਹਨੇ ਕਿਹਾ ਵੀ ਤੈਨੂੰ ਪੈਸੇ ਲੈਣੇ, ਲਾਲੇ ਨੇ ਕਿਹਾ।
ਲਿਆ ਤੂੰ ਉੱਧਰ ਚੱਲ ਜਾ।
ਮਹਾਰਾਜ, ਸਾਨੂੰ ਤੁਸੀਂ ਕਿਹਾ ਚੌਕ ਚੋਂ ਸਾਨੂੰ ਦਿਹਾੜੀ ਸੱਦ ਕੇ ਲਿਆਏ ਆ, ਜੋ ਸਾਨੂੰ ਕਿਹਾ ਅਸੀਂ ਉਹੀ ਕੀਤਾ ਵਾ। ਅਸੀਂ ਲੇਬਰ ਚੌਕ ਚੋਂ ਆਏ ਆ ਜੀ।
ਇਹ ਕਹਿੰਦੇ ਦਸ ਰੁਪਏ ਲਈ ਜਾਓ।
ਹਾਂਜੀ ਹਾਂਜੀ ਹਾਂਜੀ, ਇਹ ਤੁਹਾਡੀ ਲੇਬਰ ਉਹਦੇ ਵਿੱਚੋਂ ਹੀ ਕੱਟਣੀ ਹੈ।
ਅੱਛਾ।
ਹਾਂਜੀ।
ਆਉਂਦੇ ਆ ਜੀ, ਆਉਂਦੇ। ਮਨੋਜ ਭਾਜੀ, ਫੂਡ ਸਪਲਾਈ
ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ, ਜਾਂ ਅੱਗੇ ਚੱਲ ਜਾਓ ਜਾਂ ਪਿੱਛੇ ਹੋ ਜਾਓ, ਉੱਥੇ ਚੱਲ ਜਾਓ। ਜੇ ਫੋਟੋ ਖਿਚਾਉਣੀ ਤਾਂ ਅੱਗੇ ਹੋ ਜਾਓ, ਵਿੱਚ ਨਾ ਵੜੋ। ਹੈਂ?
ਕਣਕ ਲੈ ਕੇ ਗਏ ਸੀ ਦਾਦੀ, ਉਹਦੇ ਪੈਸੇ ਦੇਣੇ।
ਕਣਕ ਲੈ ਕੇ ਗਏ?
ਹਾਂਜੀ।
ਉਹਦੇ ਪੈਸੇ ਦਿੰਦੇ ਤੁਸੀਂ?
ਹਾਂਜੀ।
ਉਹ ਤਾਂ ਅਸੀਂ ਤਾਂ ਵੀ ਆ ਵੀ ਫੜਾਉਣ ਆਏ ਆ ਵੀ ਇਹ ਵਾਪਸ ਲੈਣੇ ਆ। ਕਿਹਦੇ ਕਿਹਦੇ ਆਓ, ਆ ਕੇ ਲਵੋ ਵਾਪਸ। ਤੁਸੀਂ ਹੋਰ ਵੀਹ ਰੁਪਏ ਦੇ ਦਿਓ।
ਲੈ ਕੇ ਗਏ ਆ ਉਹ ਵਾਪਸ
ਉਹ ਵਾਪਸ ਲੈ ਜਾਓ ਜਿਹਨੇ ਲੈ ਲਿਆ ਸਾਰੇ।
ਘਰਾਂ ਨੂੰ ਚਲੇ ਗਏ ਹੁਣ ਕਈ ਦੇ ਵਿੱਚ।
ਪਿਛਲੀ ਲੁੱਟ ਲਾਲਾ ਜੀ ਹੁਣ ਨਹੀਂ ਹੋਣੀ। ਆਹੋ, ਹੁਣ ਰਹਿਣ ਦਿਓ ਤੁਸੀਂ।
ਆਪਦਾ। ਨਹੀਂ, ਲਾਲੇ ਨੂੰ ਆਪਦਾ ਲੜਕਾ ਸੱਦਣ ਦਿਓ, ਕੀ ਪਤਾ ਲੜਕਾ ਹੀ ਹੋਵੇ ਦਾ। ਲਾਲੇ ਦਾ ਲੜਕਾ ਸੱਦਣ ਦਿਓ ਉਹਨਾਂ ਨੂੰ ਕਿ ਆਪਦਾ ਮੁੰਡਾ ਸੱਦੇ ਕੋਈ। ਕੀ- ਜਿਹੜਾ ਲਾਲੇ ਦਾ ਮੁੰਡਾ ਕੰਮ ਕਰਦਾ ਉਹ ਸੱਦੋ ਨਾ ਇੱਥੇ।
ਲੇਬਰ ਲੈਂਦੇ ਸਾਰੇ।
ਕਿਹਨੂੰ ਫੋਨ ਕਰਦੇ?
ਫੂਡ ਸਪਲਾਈ ਵਾਲੇ ਨੂੰ।
ਛੱਡ ਇਹ, ਛੱਡ, ਕਿਸੇ ਨੂੰ ਨਹੀਂ ਫੋਨ ਕਰਨਾ।
ਤੁਸੀਂ ਆਉਣਾ ਜਿੱਥੇ ਗੱਲ ਨਹੀਂ ਕਰਨੀ।
ਛੱਡ ਯਾਰ, ਛੱਡ ਪਰੇ। ਕੌਣ ਕਹਿੰਦਾ ਗੱਲ
ਬਹੁਤ ਗਾਂ ਤੋਂ ਨਹੀਂ ਹੁੰਦੀ ਜੇ ਬਾਹਰ ਜਿੱਦਾਂ ਤੁਸੀਂ ਕਹੋ ਮੈਂ ਉੱਦਾਂ ਕਰਾਂਗੇ।
ਇਦਾਂ ਗਾਂਹ ਤਾਂ ਬਹੁਤ ਕੁਝ ਹੋਣਾ, ਗਾਂਹ ਤਾਂ ਬਹੁਤ ਕੁਝ ਹੋਣਾ। ਅਸੀਂ ਤੇ ਇੱਕ ਚਾਂਸ ਤੁਹਾਨੂੰ ਮਿਲਣਾ ਸੀ, ਉਹ ਮਿਲ ਗਿਆ ਅੱਜ। ਇੰਨਾ ਚਿਰ ਕਾਹਤੋਂ ਨਹੀਂ ਆਉਂਦੇ, ਕੀ ਗੱਲ?
ਕਹਿੰਦਾ ਆ ਗਿਆ ਦੋ ਮਿੰਟ ਚ, ਮੈਂ ਦੁਬਾਰਾ।
ਲੈ ਮੈਨੂੰ ਫੜਾ ਦੇ ਤੂੰ ਫੋਨ ਲਾ।
ਆ ਲਾ
ਕਰ ਦੋ।
ਤੁਸੀਂ ਕਿਸੇ ਨੇ ਪੈਸਾ ਨਹੀਂ ਦੇਣਾ, ਕਿਸੇ ਨੇ ਵੀ ਕੋਈ ਲੇਬਰ ਦਾ ਪੈਸਾ ਨਹੀਂ ਦੇਣਾ ਤੇ ਤੀਹ ਕਿਲੋ ਤੋਂ ਘੱਟ ਕਣਕ ਨਹੀਂ ਲੈਣੀ। ਬੋਰੀ ਦੇ ਵਿੱਚ ਤੋਲੀ ਜਾਂਦੀ, ਉਹਦੀ ਸੱਤ ਸੌ ਗ੍ਰਾਮ ਵੱਧ
ਕਿੰਨਾ ਟਾਈਮ ਲੱਗਦਾ ਸਾਹਿਬ ਜੀ?
ਇਹ ਗਵਰਨਮੈਂਟ ਦੇ ਰਹੀ ਆ, ਇਹ ਲਾਲਾ ਜੀ ਨਹੀਂ ਦੇ ਰਹੇ, ਇਹਨਾਂ ਨੂੰ ਵੱਖਰਾ ਕਮਿਸ਼ਨ ਮਿਲ ਰਿਹਾ ਵਾ।
ਬਹਿ ਗਿਆ ਗੱਡੀ 'ਚ ਕਹਿੰਦਾ।
ਪਹਿਲੇ ਪਹਿਲਾਂ ਲਵਾਈ ਇਹਨਾਂ ਨੇ,
ਸਾਨੂੰ ਵਜਨ ਪੂਰਾ ਮਿਲਣਾ ਚਾਹੀਦਾ, ਦਸ ਦਸ ਰੁਪਏ ਕੋਈ ਨਹੀਂ ਵੀਹ ਰੁਪਏ ਦੇਣੇ।
ਮੈਂ ਵਾਪਸ ਕਰ ਵਾਪਸ ਕਰਤੀ ਹੈ ਜੀ, ਮੈਂ ਕਰਤੀ ਵਾਪਸ,
ਕੋਈ ਗੱਲ ਨਹੀਂ,
ਮੈਂ ਕਰਤੇ ਕਰਤੀ ਮੈਂ ਕਰਤੀ।
ਜੀ ਬਹਿ ਜਾਓ, ਕੋਈ ਕਣਕ ਤੁਹਾਨੂੰ ਹੀ ਮਿਲਣੀ ਹੈ। ਨਹੀਂ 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 ਨਹੀਂ,
ਓਏ ਉਹ ਮੁੰਡਿਓ, ਉਰੇ ਆਓ, ਇੱਧਰ ਆ ਜਾਓ ਯਾਰ, ਜਾਣਾ ਨਹੀਂ ਤੁਸੀਂ, ਆ ਇੱਥੇ ਆਓ ਨਾ ਫਿਰ। ਦੂਜਾ ਕਿੱਥੇ ਆ?
ਇੱਥੇ ਸਾਡੀ ਇੱਥੇ ਬੀੜੀ
ਆ ਜਾ ਭਲਵਾਨਾ।
ਬੀੜੀ ਨਾ ਪੀਓ ਨਾ, ਦੋ ਮਿੰਟ
ਬੰਦ ਕਰ ਦੇ ਯਾਰ।
ਦੂਜੇ ਨੂੰ
ਦੂਜਾ ਕਿੱਥੇ ਆ? ਮਾਰਵਾਜ
ਉਹ ਆਇਆ ਕਾਕੇ ਓਏ,
ਮਾਰਵਾਜ ਮਾਰਵਾਜ ਆ ਜਾ ਇੱਥੇ ਆ।
ਹਾਂਜੀ।
ਕੋਈ ਨਹੀਂ ਕੋਈ ਨਹੀਂ,
ਤੇਰੇ ਨਾਲ ਕੋਈ ਆਇਆ ਨਹੀਂਗਾ?
ਨਹੀਂ ਕੋਈ ਨਹੀਂ, ਹੈਗੇ ਕੱਢ ਦਿਓ। ਨਹੀਂ ਨਹੀਂ, ਜਿੰਨੇ ਹੈਗੇ ਕੱਢ ਦਿਓ। ਹੋਰ ਨਹੀਂ ਹੈਗੇ। ਤੇਰੀ ਜੇਬ ਚ ਨਹੀਂ ਇੱਕੋ ਦੇ ਕੋਲ ਹੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਬੀਬੀਓ ਪਹਿਲੀ ਵਾਰੀ ਪੈਸੇ ਲੈਣ ਲੱਗੇ ਕਿ ਅੱਗੇ ਵੀ ਲੈਂਦੇ ਹੁੰਦੇ ਆ?
ਮੈਂ ਕਹਿੰਦੀ ਬਾਊ ਜੀ ਗਾਂ ਨਹੀਂ ਲੈਂਦੇ, ਦੱਸੋ।
ਹੁਣ ਕਾਹਤੋਂ ਲੈ?
ਸਾਡੇ
ਅੱਜ ਕਾਹਤੋਂ ਲੈ, ਬਸ ਇਹ ਦੱਸ ਦਿਓ ਕਾਹਤੋਂ ਲੈ?
ਪਹਿਲਾਂ ਲਵਾਈ ਕਸਰ ਉਦੋਂ ਨੇ।
ਇਹ ਅੱਗੇ ਵੀ ਲਵਾਉਂਦੇ ਹੁੰਦੇ ਕਿ ਨਹੀਂ?
ਹਾਂਜੀ, ਉਦੋਂ
ਯਾਰ ਇੰਨਾ ਚਿਰ ਉਹਨੂੰ ਕਿਹਾ ਕੀ ਗੱਲ ਆ?
ਹੈਲੋ ਭਾਜੀ, ਠੀਕ ਆ ਭਾਜੀ, ਮੈਂ ਦੁਬਾਰਾ ਲਾਉਣਾ ਭਾਜੀ। ਤੁਹਾਡੇ ਆਪਦੇ ਸਾਰੇ ਬੰਦੇ ਤੁਹਾਨੂੰ ਪਤਾ ਹੋਣਾ ਚਾਹੀਦਾ ਪੈਸੇ ਨਹੀਂ ਦੇਣੇ ਇਹਨਾਂ ਨੂੰ, ਇਹਨਾਂ ਨੂੰ ਕਾਹਦੇ ਦੇਣੇ ਦਸ ਰੁਪਏ? ਇਹ ਕਿਹੜਾ ਕਰਨ ਕਣਕ ਆਪਦੇ ਸ਼ੈਲੀ ਤੇ ਚੱਕ ਕੇ ਲਿਆਉਂਦੇ ਆ।
ਬਾਗ ਵਾਲੇ ਮਹੱਲੇ
ਸਾਹਿਬ ਜੀ ਕਿੱਥੇ ਕਾ ਗਏ, ਕਿੱਥੇ ਕਾ ਗਏ? ਬਾਗ ਵਾਲੇ ਮਹੱਲੇ, ਨਿੰਮਾ ਵਾਲੇ ਸਕੂਲ ਦੇ ਕੋਲ।
ਉਹ ਚੌਂਕ।
ਹਾਂਜੀ ਹਾਂਜੀ, ਚੌਂਕ ਦੇ ਕੋਲ ਹੀ ਆਪਣੀ ਗੱਡੀ ਖੜੀ ਹੈ, ਉੱਥੇ ਹੀ ਆ ਜਾਓ।
ਬਾਗ ਵਾਲੇ ਬੰਦੇ ਚੌਂਕ।
Okay okay.
ਕੋਈ ਗੱਲ ਨਹੀਂ,
ਦੋ ਮਿੰਟ ਚ ਕਹਿੰਦਾ ਪਹੁੰਚ ਗਿਆ।
ਤਿੰਨ ਮਾਸਟਰ ਸਾਹਿਬ।
ਹੁਣ ਕਿੱਥੇ ਰੁਕਣੀ? ਆ ਗਏ ਹੁਣ ਤਾਂ।
ਤੁਹਾਡਾ ਹੀ ਫਾਇਦਾ ਹੋ ਰਿਹਾ ਵਾ, ਤੁਹਾਡਾ ਹੀ ਫਾਇਦਾ ਹੋ ਰਿਹਾ ਵਾ। ਗਾਂਹ ਵਾਸਤੇ ਤੁਹਾਨੂੰ ਕੀ ਤਾਂ ਪੂਰੀ।
ਲਾਲੀ ਹੋਣਾ ਲਾਇਆ ਫੋਨ?
ਲਾਇਓ ਲਾਲੀ ਨੂੰ ਫੋਨ।
ਲਾਲੀ ਦਾ ਨੰਬਰ
ਇੰਨੀ ਲੁੱਟ ਪਾਈ ਯਾਰ ਤੁਸੀਂ ਕਿ ਖੂਨ ਚੂਸ ਚੂਸ ਕੇ ਅਜੇ ਰਹਿ ਗਏ, ਰੱਜੇ ਹੀ ਨਹੀਂ।
ਹੈਗਾ ਲਾਉਂਦਾ ਲਾਉਂਦਾ ਲਾ ਲਓ।
ਤੂੰ ਚੱਲ ਪੁੱਤ, ਤੂੰ ਕਰਦਾ ਚੱਲ।
ਉਹ ਦੇਖ।
ਹਾਂ ਅੰਬੂ।
ਹਾਂਜੀ ਯਾਰ, ਇੰਨੀ ਦੂਰ ਕੀ ਗੱਲ ਆ?
ਕਹਿੰਦਾ ਦੋ ਮਿੰਟ ਚ ਆ ਗਿਆ ਮੈਂ, ਲਾਗੇ ਆ ਗਿਆ ਮੈਂ।
ਸਾਨੂੰ ਕੀ ਗੱਲ ਇੱਥੇ ਕੋਈ ਹੋਰ ਸਾਨੂੰ ਟਾਈਮ ਸਾਡੇ ਕੋਲ ਹੈ ਨਹੀਂਗਾ, ਹੋਰ ਕਿਤੇ ਜਾਣਾ ਸੀ ਕਿਤੇ।
ਇਦਾਂ ਵੀ ਇੱਥੇ ਉਹ ਡਿਊਟੀ ਤੇ ਆਏ।
ਆ ਗਏ, ਆ ਗਏ, ਆ ਗਏ।
ਤੁਹਾਡੇ ਡੈਡੀ ਹੋਣੀ ਹੈ ਜੀ? ਇੱਥੇ ਖੜੋ ਨਾ, ਇੱਥੇ ਆਓ। ਆ ਮੁੰਡਾ ਜੀ, ਅੰਕਲ ਦੇ ਜੀ। ਆ ਬਾਪੂ ਜੀ, ਆ ਮੁੰਡਾ ਜੀ।
ਉਹਦਾ ਤਾਂ ਕਸੂਰ ਹੀ ਨਹੀਂ।
ਹਾਂ, ਉੱਥੇ ਪੁਲਿਸ ਵਾਲੇ ਵੀ ਸੱਦੇ ਆ।
ਉਹ ਕਿਹੜਾ ਵਿੱਚ
ਲੋੜ ਹੀ ਨਹੀਂ ਆ ਲਾਈ।
ਚਲੋ।
ਬਸ ਸਹੀ ਹੈ।
ਹਾਂ।
ਹੈ ਨਹੀਂ ਨੰਬਰ ਇੱਥੇ? ਆ ਦਿੰਦਾ।
ਦੇ।
ਦੋ ਵਜੇ ਮੈਂ ਅਠਾਨਵੇਂ ਇੱਕ ਸਤਵੰਜਾ
ਸਤਿ ਸ਼੍ਰੀ ਅਕਾਲ ਜੀ।
ਚੁਹੱਤਰ।
ਆ ਜਾਓ। ਇਹ ਸਰ ਜੀ, ਇੱਕ ਤੇ ਇਹ ਰੁਪਈਏ ਲੈ ਰਹੇ ਆ ਹਰ ਆ ਬੰਦੇ
ਦੇਖੀ ਪਿੱਛੇ ਨੂੰ ਹੀ ਮਾੜਾ।
ਜਿਹੜੇ ਬੰਦੇ ਦੀ ਭਰਦੇ ਕਣਕ ਰੁਪਈਏ ਲੈ ਰਹੇ ਆ, ਜਿਹੜਾ ਗੈਰ ਕਾਨੂੰਨੀ ਕੰਮ ਆ। ਦੂਜਾ ਬੋਰੀ ਆ ਜਿਹੜੀ ਇਹ ਵਾਪਸ ਲੈਂਦੇ ਆ, ਬੋਰੀ ਵਾਪਸ ਲੈਂਦੇ ਆ, ਪਹਿਲਾਂ ਇਹ ਵਿੱਚ ਤੋਲ ਕੇ ਦਿੰਦੇ ਆ। ਸੱਤ ਸੌ ਗ੍ਰਾਮ ਤੀਹ ਕਿਲੋ ਜਾਂ ਚਾਲੀ ਕਿਲੋ ਦੇ ਮਗਰ ਇਹ ਜਿਹੜਾ ਉਹ ਵੀ ਉਹ ਵੀ ਲੁੱਟ ਇੱਕ।
ਅੱਛਾ ਜੀ।
ਦੂਜੀ ਲੁੱਟ ਇਹ ਆ ਵੀ ਰੁਪਈਏ ਆ ਪੁੱਛੋ ਮੁੰਡਿਆਂ ਦੀ ਜੇਬ ਚੋਂ ਉਹਨਾਂ ਨੇ ਦਿੱਤੇ ਮੈਨੂੰ। ਆ ਜਾਓ ਪੁੱਤ। ਇਹ ਬੰਦੇ ਆਏ ਆ ਦਿਹਾੜੀ ਤੇ ਇਹਦੇ ਨਾਲ, ਇਹ ਬੰਦੇ ਆਏ ਲੇਬਰ ਚੌਂਕ ਚੋਂ।
ਕੌਣ ਆ ਇਹਨਾਂ ਚ?
ਆ ਮੇਨ ਚ ਆ ਬਾਊ ਜੀ ਆ, ਆ ਇਹਨਾਂ ਦੇ ਹੁਣ ਆਏ ਪੁੱਤ, ਆਹ ਪੁੱਤ ਆ, ਇਹ ਹੁਣ ਆਏ ਆ। ਇਹ ਰੁਪਈਏ ਇਹਨਾਂ ਦੀ ਜੇਬ ਚੋਂ ਇਹਨਾਂ ਨੇ ਆਪ ਦਿੱਤੇ ਵੀ ਅਸੀਂ ਰੁਪਈਏ ਜਿਹੜੇ ਲੋਕਾਂ ਨੇ ਜਦੋਂ ਕਿਹਾ ਵਾ ਕਿ ਰੁਪਈਏ ਲੈ ਰਹੇ ਨਾਲ ਇਹ ਸਾਡੇ ਕੋਲੋਂ ਲੇਬਰ, ਤੇ ਇਹ ਰੁਪਈਏ ਆ ਲਓ ਫੜੋ, ਆਹ ਰੁਪਈਏ ਫੜੋ ਤੇ ਨਾਲ ਇਹਨਾਂ ਦੇ ਉੱਤੇ ਬਣਦਾ ਪਰਚਾ ਕਰੋ, ਜੋ ਹੁੰਦਾ ਇਹਨਾਂ ਦੇ ਉੱਤੇ ਕਰਨਾ ਵਾ, ਛੱਡਣੇ ਨਹੀਂ। ਤੇ ਇਹਨਾਂ ਦੇ ਉੱਤੇ
ਬਾਕੀ ਜਾਓ, ਤੁਸੀਂ ਜਾਓ ਜੀ, ਇੱਕ ਮਿੰਟ ਕਰਨ।
ਇਹ ਆਏ ਦਿਹਾੜੀ, ਇਹ ਆਏ ਆ ਦਿਹਾੜੀ, ਇਹ ਦਿਹਾੜੀ ਕਰਦੇ, ਜੋ ਇਹ ਕਹਿੰਦੇ ਇਹ ਕਰਦੇ ਆ, ਇਹਨਾਂ ਦਾ ਕਸੂਰ ਕੋਈ ਨਹੀਂ।
ਕਣਕ ਵੰਡਦੇ।
ਅਸੀਂ ਚੱਲੇ।